ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਜੀਵਨ ਬਿਰਤਾਂਤ ਸਰਦਾਰ ਹਰੀ ਸਿੰਘ ਨਲੂਆ। ਸਰਦਾਰ ਹਰੀ ਸਿੰਘ ਜੀ ਦਾ ਸ਼ਿਮਲੇ ਜਾਣਾ। ਸੰਨ 1831 ਵਿੱਚ ਅਲੈਗਜ਼ੈਂਡਰ ਬਾਰਨਸ ਸ਼ਹਿਨਸ਼ਾਹ ਇੰਗਲਿਸਤਾਨ ਵੱਲੋਂ ਪੰਜ ਘੋੜੇ ਅਤੇ ਹੋਰ ਤੋਹਫ਼ੇ ਦਰਿਆ ਸਿੰਧ ਅਟਕ ਦੇ ਰਸਤੇ ਮਹਾਰਾਜਾ ਸਾਹਿਬ ਲਈ ਲਾਹੌਰ ਲਿਆ ਰਿਹਾ ਸੀ। ਹੁਣ ਇਸ ਨਵੇਂ ਰਸਤੇ ਦੇ ਖੁੱਲ੍ਹ ਜਾਣ ਨਾਲ ਰਾਜਸੀ ਨੁਕਤਾ ਨਿਗਾਹ ਨਾਲ ਵਿਚਾਰਿਆ ਕਈ ਨਵੇਂ ਮਾਮਲੇ ਫੈਸਲੇ ਗੋਚਰੇ ਹੋ ਗਏ ਸਨ। ਇਸ ਤੋਂ ਛੁੱਟ ਸ਼ੇਰ-ਏ ਪੰਜਾਬ ਅਤੇ ਸਰਦਾਰ ਹਰੀ ਸਿੰਘ ਹੁਣ ਇਹ ਵੀ ਚਾਹੁੰਦੇ ਸਨ ਕਿ ਅਟਕ ਤੋਂ ਪਾਰ ਦਾ ਉੱਤਰੀ ਅਫ਼ਗਾਨੀ ਇਲਾਕਾ ਸਣੇ ਪਿਸ਼ਾਵਰ ਦੇ ਛੇਤੀ ਤੋਂ ਛੇਤੀ ਖਾਲਸਾ ਰਾਜ ਨਾਲ ਮਿਲਾ ਲਿਆ ਜਾਏ। ਇਸ ਦੇ ਨਾਲ ਹੀ ਅਫ਼ਗਾਨਿਸਤਾਨ ਦੀਆਂ ਖੂਫੀਆ ਖ਼ਬਰਾਂ ਤੋਂ ਪਤਾ ਲੱਗਦਾ ਸੀ ਕਿ ਅਮੀਰ ਦੋਸਤ ਮੁਹੰਮਦ ਖਾਨ ਅਤੇ ਉਸ ਦੇ ਦਰਬਾਰੀਆਂ ਵਿੱਚ ਇੱਕ ਗਲਤਫ਼ਹਿਮੀ ਪਸਰੀ ਹੋਈ ਸੀ ਕਿ ਮਹਾਰਾਜਾ ਰਣਜੀਤ ਸਿੰਘ ਅਤੇ ਅੰਗਰੇਜ਼ੀ ਸਰਕਾਰ ਦੇ ਵਿਚਾਲੇ ਅੰਦਰੋਂ ਅੰਦਰ ਸਖ਼ਤ ਵਿਰੋਧਤਾ ਭਰੀ ਹੋਈ ਹੈ ਤੇ ਬਾਹਰੋਂ ਦਿਖਲਾਵੇ ਮਾਤਰ ਮਿੱਤਰਤਾ ਜ਼ਾਹਰ ਕੀਤੀ ਜਾਂਦੀ ਹੈ। ਇਸ ਭੁਲੇਖੇ ਨੇ ਅਮੀਰ ਦੋਸਤ ਮੁਹੰਮਦ ਖਾਨ ਅਤੇ ਅਫ਼ਗਾਨਾਂ ਦਾ ਹੌਸਲਾ ਵਧਾ ਦਿੱਤਾ ਸੀ। ਸੋ ਪਿਸ਼ਾਵਰ ਦੀ ਚੜ੍ਹਾਈ ਤੋਂ ਪਹਿਲਾਂ ਇਸ ਗਲਤਫ਼ਹਿਮੀ ਨੂੰ ਦੂਰ ਕਰਨਾ ਅਤੀ ਜ਼ਰੂਰੀ ਸੀ। ਇਸੇ ਤਰ੍ਹਾਂ ਦੇ ਕੁਝ ਹੋਰ ਮਾਮਲੇ ਵੀ ਸਨ, ਜਿਨ੍ਹਾਂ ਦੇ ਠੀਕ ਫੈਸਲੇ ਗਵਰਨਰ ਜਨਰਲ ਨਾਲ ਮਿਲ ਕੇ ਹੀ ਹੋ ਸਕਦੇ ਸਨ। ਸੋ ਇਹਨਾਂ ਸਾਰੀਆਂ ਗੱਲਾਂ ਨੂੰ ਮੁੱਖ ਰੱਖ ਕੇ ਮਹਾਰਾਜਾ ਸਾਹਿਬ ਨੇ ਆਪਣੇ ਪਤਵੰਤੇ ਸਰਦਾਰਾਂ ਦਾ ਇੱਕ ਇਕੱਠ ਕੀਤਾ, ਜਿਸ ਵਿੱਚ ਇਹ ਵਿਚਾਰ ਪੇਸ਼ ਹੋਈ ਕਿ ਗਵਰਨਰ ਜਨਰਲ ਹਿੰਦ ਨਾਲ ਮੁਲਾਕਾਤ ਕੀਤੀ ਜਾਵੇ ਕਿ ਨਾ। ਕਿਹਾ ਜਾਂਦਾ ਹੈ ਕਿ ਕਈ ਇੱਕ ਦਰਬਾਰੀ ਮੁਲਾਕਾਤ ਦੇ ਵਿਰੁੱਧ ਸਨ, ਪਰ ਇਸ ਸਮੇਂ ਸਰਦਾਰ ਹਰੀ ਸਿੰਘ ਨੇ ਇਸ ਮਾਮਲੇ ਨੂੰ ਐਸੀ ਸੁਚੱਜਤਾ ਨਾਲ ਇਹਨਾਂ ਦਰਬਾਰੀਆਂ ਦੇ ਸਾਹਮਣੇ ਪੇਸ਼ ਕੀਤਾ ਤੇ ਉਹਨਾਂ ਨੂੰ ਦੱਸਿਆ ਕਿ ਉੱਪਰ ਲਿਖੀਆਂ ਗੱਲਾਂ ਤੋਂ ਛੁੱਟ ਸਭ ਤੋਂ ਵੱਡਾ ਲਾਭ ਇਸ ਮਿਲਣੀ ਤੋਂ ਇਹ ਹੋਵੇਗਾ ਕਿ ਜਿਹੜੀ ਅੰਗਰੇਜ਼ੀ ਹਕੂਮਤ ਇਸ ਵਕਤ ਤੱਕ ਖਾਲਸਾ ਰਾਜ ਨੂੰ ਹੋਰਨਾਂ ਰਿਆਸਤਾਂ ਦੀ ਤਰ੍ਹਾਂ ਇੱਕ ਸਧਾਰਨ ਜਿਹੀ ਰਿਆਸਤ ਸਮਝੀ ਬੈਠੀ ਸੀ, ਉਸ ਉੱਪਰ ਚੰਗਾ ਅਸਰ ਪਵੇਗਾ ਅਤੇ ਦੱਸਿਆ ਕਿ ਜੋ ਪ੍ਰਭੁਤਾ ਸਤਿਗੁਰੂ ਜੀ ਨੇ ਖਾਲਸਾ ਫੌਜਾਂ ਨੂੰ ਬਖਸ਼ੀ ਹੈ, ਉਸ ਨੂੰ ਕਿਉਂ ਨਾ ਆਪਣੀ ਗੁਆਂਢੀ ਤਾਕਤ ਪਰ ਆਪਣੇ ਅਸਲ ਰੂਪ ਵਿੱਚ ਜ਼ਾਹਰ ਕੀਤਾ ਜਾਏ, ਤਾਂ ਕਿ ਉਹਨਾਂ ਦੇ ਦਿਲਾਂ ਵਿੱਚ ਖਾਲਸੇ ਦੀ ਸਲਤਨਤ ਲਈ ਵਧੇਰਾ ਸਤਿਕਾਰ ਪੈਦਾ ਹੋ ਜਾਏ ਅਤੇ ਸਾਨੂੰ ਹਿੰਦ ਵਿੱਚ ਸਭ ਤੋਂ ਸ਼੍ਰੋਮਣੀ ਤਾਕਤ ਮੰਨਿਆ ਜਾਏ। ਸਰਦਾਰ ਜੀ ਦੀਆਂ ਇਹਨਾਂ ਜੁਗਤੀਆਂ ਨੂੰ ਸੁਣ ਕੇ ਵਿਰੋਧੀ ਸੱਜਣਾਂ ਨੇ ਵੀ ਮਹਾਰਾਜਾ ਦੀ ਇਸ ਤਜਵੀਜ਼ ਨਾਲ ਇਤਫਾਕ ਕੀਤਾ। ਹੁਣ ਇਸ ਕਾਰਜ ਨੂੰ ਅਮਲੀ ਸ਼ਕਲ ਵਿੱਚ ਲਿਆਉਣ ਲਈ ਇੱਕ ਮਿਸ਼ਨ ਸਰਦਾਰ ਹਰੀ ਸਿੰਘ ਨਲੂਆ, ਫਕੀਰ ਅਜੀਜ਼ੁਦੀਨ, ਦੀਵਾਨ ਮੋਤੀ ਰਾਮ, ਸਰਦਾਰ ਧੰਨਾ ਸਿੰਘ ਮਲਵਈ, ਸਰਦਾਰ ਅਜੀਤ ਸਿੰਘ ਸੰਧਾਵਾਲੀਆ ਅਤੇ ਸਰਦਾਰ ਲਹਿਣਾ ਸਿੰਘ ਮਜੀਠੀਆ ਦਾ ਸ਼ੁਰੂ ਅਪ੍ਰੈਲ ਸੰਨ 1831 ਨੂੰ ਲਾਹੌਰ ਤੋਂ ਸ਼ਿਮਲੇ ਲਾਰਡ ਵਿਲੀਅਮ Bentinck governor general Hind ਨੂੰ ਮਿਲਣ ਲਈ ਭੇਜਿਆ ਗਿਆ, ਜਿਹੜਾ 5 ਦਿਨਾਂ ਵਿੱਚ ਸ਼ਿਮਲੇ ਪਹੁੰਚ ਗਿਆ। ਇਸ ਸਮੇਂ ਇਹਨਾਂ ਉੱਪਰ ਲਿਖੇ 6 ਸਰਦਾਰਾਂ ਤੋਂ ਛੂਟ ਕੁਝ ਹੋਰ ਪਤਵੰਤੇ ਫੌਜੀ ਸਰਦਾਰ ਤੇ ਲੋੜਵੰਦੀ ਫੌਜ ਵੀ ਇਹਨਾਂ ਦੇ ਨਾਲ ਸੀ, ਜਿਨ੍ਹਾਂ ਨੇ ਆਪਣੇ ਫੌਜੀ ਕਰਤੱਬ ਸ਼ਿਮਲੇ ਦੇ ਯੂਰਪੀਅਨਾਂ ਨੂੰ ਦੱਸ ਕੇ ਪਹਿਲੀ ਵਾਰ ਹੈਰਾਨ ਕਰ ਦਿੱਤਾ। ਇਸ ਤਰ੍ਹਾਂ ਕਈ ਦਰਬਾਰ ਲੱਗੇ, ਜਿਨ੍ਹਾਂ ਵਿੱਚ ਸਰਦਾਰ ਹਰੀ ਸਿੰਘ ਅਤੇ ਗਵਰਨਰ ਜਨਰਲ ਦੀ ਆਪਸ ਵਿੱਚ ਵਿਚਾਰ ਹੁੰਦੀ ਰਹੀ। ਮਹਾਰਾਜਾ ਸਾਹਿਬ ਨਾਲ ਮਿਲਣੀ ਦੇ ਖਿਆਲ ਨੂੰ ਲਾਰਡ ਬੈਂਟਿਕ ਨੇ ਬਹੁਤ ਖੁਸ਼ੀ ਨਾਲ ਪ੍ਰਵਾਨ ਕੀਤਾ। ਮੁਲਾਕਾਤ ਸੰਬੰਧੀ ਸਾਰੇ ਪ੍ਰਬੰਧਾਂ ਦਾ ਇੱਥੇ ਹੀ ਫੈਸਲਾ ਹੋ ਗਿਆ। ਹੁਣ ਗਵਰਨਰ ਜਨਰਲ ਵੱਲੋਂ ਮਹਾਰਾਜਾ ਸਾਹਿਬ ਦੀ ਸੇਵਾ ਵਿੱਚ ਧੰਨਵਾਦ ਲਈ ਕਪਤਾਨ ਵੈਡ ਤੇ ਮੈਕਗ੍ਰਿਗਰ ਇਸ ਮਿਸ਼ਨ ਦੇ ਨਾਲ ਸ਼ਿਮਲੇ ਤੋਂ ਲਾਹੌਰ ਲਈ ਕੂਚ ਕਰ ਆਏ। ਲਾਹੌਰ ਪਹੁੰਚ ਕੇ ਕਪਤਾਨ ਵੈਡ ਨੇ ਲਾਰਡ ਵਿਲੀਅਮ ਬੈਂਟਿਕ ਦੀ ਪ੍ਰੇਮ ਪੱਤਰਿਕਾ ਮਹਾਰਾਜਾ ਸਾਹਿਬ ਦੀ ਸੇਵਾ ਵਿੱਚ ਪੇਸ਼ ਕੀਤੀ। ਅੱਗੋਂ ਮਹਾਰਾਜਾ ਨੇ ਵੀ ਧੰਨਵਾਦ ਕੀਤਾ। ਬਹੁਤ ਕੁਝ ਵਿਚਾਰਨ ਦੇ ਉਪਰੰਤ 16 ਅਕਤੂਬਰ ਦਾ ਦਿਨ ਅਤੇ ਰੋਪੜ ਦਾ ਮੈਦਾਨ ਦੋਹਾਂ ਹਕੂਮਤਾਂ ਦੇ ਹੁਕਮਰਾਨਾਂ ਦੀ ਮਿਲਣੀ ਲਈ ਨਿਯਤ ਹੋਇਆ। ਕਿਉਂਕਿ ਹਜ਼ਾਰੇ ਵਿੱਚ ਸੈਯਦ ਅਹਿਮਦ ਸ਼ਾਹ ਦੇ ਮੁੜ ਸਿਰ ਉਠਾਉਣ ਦੀਆਂ ਖ਼ਬਰਾਂ ਪਹੁੰਚ ਗਈਆਂ ਸਨ, ਇਸ ਲਈ ਸਰਦਾਰ ਹਰੀ ਸਿੰਘ ਸਣੇ ਸ਼ਹਿਜ਼ਾਦਾ ਸ਼ੇਰ ਸਿੰਘ ਦੇ ਡਬਲ ਕੂਚ ਕਰਦੇ ਹੋਏ ਹਜ਼ਾਰੇ ਵਿੱਚ ਪਹੁੰਚ ਗਏ। ਵਰਖਾ ਰੁੱਤ ਦੇ ਬੀਤਦਿਆਂ ਹੀ ਰੋਪੜ ਜਾਣ ਦੀਆਂ ਤਿਆਰੀਆਂ ਆਰੰਭ ਹੋ ਗਈਆਂ। ਮਹਾਰਾਜਾ ਸਾਹਿਬ ਨਾਲ ਜਾਣ ਲਈ 1000 ਕਵਾਇਦਦਾਨ ਸੁਆਗਤ ਅਤੇ 6000 ਪੈਦਲ ਜਵਾਨ ਅਤੇ ਦੋ ਤੋਪਖਾਨਿਆਂ ਨੂੰ ਤਿਆਰ ਰਹਿਣ ਦਾ ਹੁਕਮ ਦਿੱਤਾ। ਸਰਦਾਰ ਹਰੀ ਸਿੰਘ ਜੀ ਨਲੂਏ ਨੂੰ ਇਹਨਾਂ ਸਾਰੇ ਕਾਰਜਾਂ ਦਾ ਮੁੱਖ ਪ੍ਰਬੰਧਕ ਨਿਯੁਕਤ ਕੀਤਾ ਗਿਆ। ਸੰਨ 1836 ਈਸਵੀ ਦਾ ਦੁਸਹਿਰਾ 16 ਅਕਤੂਬਰ ਨੂੰ ਆਇਆ ਸੀ। ਦੁਸਹਿਰੇ ਦੇ ਦਰਬਾਰ ਦੇ ਬਾਅਦ ਸ੍ਰੀ ਅੰਮ੍ਰਿਤਸਰ ਤੋਂ ਮਹਾਰਾਜਾ ਸਾਹਿਬ ਨੇ ਰੋਪੜ ਲਈ ਕੂਚ ਕਰ ਦਿੱਤਾ। 24 ਦੀ ਦੁਪਹਿਰ ਨੂੰ ਦੋਵੇਂ ਹੁਕਮਰਾਨ ਆਹਮੋ ਸਾਹਮਣੇ ਕੈਂਪਾਂ ਡੇਰਿਆਂ ਵਿੱਚ ਪਹੁੰਚ ਗਏ। ਪਹਿਲੋਂ ਲਾਰਡ ਬੈਂਟਿਕ ਵੱਲੋਂ ਮੇਜਰ ਜਨਰਲ ਰਮਜ਼ੀ ਅਤੇ ਗਵਰਨਰ ਜਨਰਲ ਦਾ ਚੀਫ ਸਕੱਤਰ ਮਹਾਰਾਜਾ ਸਾਹਿਬ ਦੀ ਮਿਜ਼ਾਜ ਪੁਰਸੀ ਲਈ ਸ਼ੇਰੇ ਪੰਜਾਬ ਦੇ ਕੈਂਪ ਵਿੱਚ ਆਏ, ਜਿਸ ਦੇ ਥੋੜ੍ਹਾ ਚਿਰ ਬਾਅਦ ਮਹਾਰਾਜਾ ਸਾਹਿਬ ਵੱਲੋਂ ਸ਼ਹਿਜ਼ਾਦਾ ਖੜਕ ਸਿੰਘ, ਸਰਦਾਰ ਹਰੀ ਸਿੰਘ ਨਲੂਆ ਅਤੇ ਸਰਦਾਰ ਅਤਰ ਸਿੰਘ ਸੰਧਾਂਵਾਲੀਆ ਆਦਿ ਗਵਰਨਰ ਜਨਰਲ ਦੇ ਕੈਂਪ ਵਿੱਚ ਇਸੇ ਰਸਮ ਲਈ ਗਏ। ਜਦ ਇਹ ਕੈਂਪ ਵਿੱਚ ਪਹੁੰਚੇ ਤਾਂ ਅੱਗੋਂ ਗਵਰਨਰ ਜਨਰਲ ਨੇ ਸ਼ਾਮਿਆਨੇ ਦੇ ਦਰਵਾਜ਼ੇ ਤੱਕ ਆ ਕੇ ਇਹਨਾਂ ਦੀ ਅਗਵਾਈ ਕੀਤੀ ਤੇ ਬੜੇ ਸਤਿਕਾਰ ਨਾਲ ਇਹਨਾਂ ਨੂੰ ਆਪੋ ਆਪਣੀ ਥਾਂ ਪਰ ਬਿਠਾਇਆ। ਹੁਣ ਸ਼ਹਿਜ਼ਾਦਾ ਖੜਕ ਸਿੰਘ ਤੇ ਸਰਦਾਰ ਹਰੀ ਸਿੰਘ ਨੇ ਗਵਰਨਰ ਜਨਰਲ ਦੀ ਮਿਜ਼ਾਜ ਪੁਰਸੀ ਕੀਤੀ। ਇਸ ਸਮੇਂ ਸ਼ਹਿਜ਼ਾਦੇ ਦੀ ਬੋਲਚਾਲ ਦੀ ਸੁਚੱਜਤਾ ਦੇਖ ਕੇ ਲਾਟ ਸਾਹਿਬ ਬਹੁਤ ਪ੍ਰਸੰਨ ਹੋਏ।
ਅਗਲੇ ਦਿਨ 26 ਅਕਤੂਬਰ ਦੀ ਸਵੇਰ ਨੂੰ 800 ਸਵਾਰਾਂ, ਜਿਨ੍ਹਾਂ ਦੀਆਂ ਵਰਦੀਆਂ ਬੜੀਆਂ ਸ਼ਾਨਦਾਰ ਸਨ, ਸਤਲੁਜ ਤੋਂ ਪਾਰ ਦੋ ਤਰਫਾ ਕਤਾਰ ਬੰਨ੍ਹੀ ਖੜ੍ਹੇ ਹੋ ਗਏ। ਫਿਰ ਸ਼ੇਰੇ ਪੰਜਾਬ ਸਣੇ ਆਪਣੇ ਦਰਬਾਰੀਆਂ ਦੇ, ਜਿਨ੍ਹਾਂ ਦੇ ਪੁਸ਼ਾਕਿਆਂ ਦੀ ਚਮਕ-ਦਮਕ ਅੱਗੇ ਅੱਖ ਨਾ ਸੀ ਟਿਕ ਸਕਦੀ, ਹਾਥੀਆਂ ਦੇ ਲੰਮੇ ਜਲੂਸ ਵਿੱਚ ਗਵਰਨਰ ਜਨਰਲ ਦੇ ਕੈਂਪ ਵੱਲ ਵਧੇ। ਅੱਗੇ ਗਵਰਨਰ ਜਨਰਲ ਸਣੇ ਕਮਾਂਡਰ ਇਨ ਚੀਫ ਦੇ ਤੇ ਸਕੱਤਰਾਂ ਦੇ ਮਹਾਰਾਜਾ ਸਾਹਿਬ ਦੀ ਅਗਵਾਈ ਲਈ ਆਏ। ਹੁਣ ਜਦ ਗਵਰਨਰ ਜਨਰਲ ਦਾ ਹਾਥੀ ਮਹਾਰਾਜਾ ਸਾਹਿਬ ਦੇ ਹਾਥੀ ਦੇ ਲਾਗੇ ਆਇਆ ਤਾਂ ਦੋਹਾਂ ਹੁਕਮਰਾਨਾਂ ਨੇ ਬੜੇ ਤਪਾਕ ਨਾਲ ਆਪਸ ਵਿੱਚ ਦਸਤ ਪੰਜਾ ਲਿਆ ਤੇ ਇੱਕ ਦੂਜੇ ਦਾ ਸੁੱਖ ਆਨੰਦ ਪੁੱਛਿਆ। ਫਿਰ ਮਹਾਰਾਜਾ ਸਾਹਿਬ ਆਪਣੇ ਹਾਥੀ ਤੋਂ ਉੱਠ ਕੇ ਲਾਰਡ ਬੈਂਟਿੰਕ ਦੇ ਉਦਜ ਵਿੱਚ ਜਾ ਬੈਠੇ। ਇਸ ਦੇ ਉਪਰੰਤ ਇਹ ਸਾਰਾ ਜਲੂਸ ਗਵਰਨਰ ਜਨਰਲ ਦੇ ਡੇਰੇ ਵਿੱਚ ਪਹੁੰਚ ਗਿਆ। ਇਹ ਦੋਵੇਂ ਹੁਕਮਰਾਨ ਹਾਥੀ ਤੋਂ ਉਤਰ ਕੇ ਇੱਕ ਬਹੁਤ ਬੜੇ ਸ਼ਾਮਿਆਨੇ ਵੱਲ ਵਧੇ, ਜਿਹੜਾ ਬੜਾ ਹੀ ਸਜਾਇਆ ਗਿਆ ਸੀ। ਗਵਰਨਰ ਜਨਰਲ ਨੇ ਮਹਾਰਾਜ ਦੇ ਹੱਥ ਵਿੱਚ ਹੱਥ ਦਿੱਤੇ, ਸਟੇਜ ਪਰ ਆਏ। ਅੱਗੋਂ ਸਾਰੇ ਦਰਬਾਰੀਆਂ ਨੇ ਖੜ੍ਹ ਕੇ ਸਤਿਕਾਰ ਕੀਤਾ ਤੇ ਉਹ ਦੋਵੇਂ ਸੁਨਹਿਰੀ ਕੁਰਸੀਆਂ ਉੱਪਰ ਸਜ ਗਏ। ਇਸ ਸਮੇਂ ਗਵਰਨਰ ਜਨਰਲ ਨੇ ਅਤਿ ਮਿੱਠੇ ਸ਼ਬਦਾਂ ਵਿੱਚ ਮਹਾਰਾਜਾ ਸਾਹਿਬ ਦਾ ਧੰਨਵਾਦ ਕੀਤਾ। ਅੱਗੋਂ ਮਹਾਰਾਜਾ ਸਾਹਿਬ ਨੇ ਵੀ ਯੋਗ ਲਫ਼ਜ਼ਾਂ ਵਿੱਚ ਉੱਤਰ ਦਿੱਤਾ। ਅਗਲੇ ਦਿਨ ਇਸੇ ਤਰ੍ਹਾਂ ਗਵਰਨਰ ਜਨਰਲ ਮਹਾਰਾਜਾ ਸਾਹਿਬ ਦੇ ਕੈਂਪ ਵਿੱਚ ਆਏ ਅਤੇ ਕੱਲ੍ਹ ਦੀ ਤਰ੍ਹਾਂ ਇੱਥੇ ਵੀ ਲਾਟ ਸਾਹਿਬ ਦੀ ਖਾਤਰਦਾਰੀ ਕੀਤੀ ਗਈ। ਇਸ ਤੋਂ ਅਗਲੇ ਦਿਨ ਅੰਗਰੇਜ਼ੀ ਫੌਜਾਂ ਤੇ ਤੋਪਖਾਨੇ ਦੀ ਕਵਾਇਦ ਮਹਾਰਾਜ ਨੂੰ ਦੱਸੀ ਗਈ। ਦੂਜੇ ਦਿਨ ਖਾਲਸਾ ਫੌਜਾਂ ਨੇ ਆਪਣੇ ਜੰਗੀ ਕਰਤੱਬ ਗਵਰਨਰ ਜਨਰਲ ਨੂੰ ਦੱਸੇ। ਇਸ ਸਮੇਂ ਸਰਦਾਰ ਹਰੀ ਸਿੰਘ ਨਲੂਏ ਦੀ ਸ਼ਾਹ ਸਵਾਰੀ ਤੇ ਸ਼ਮਸ਼ੇਰ ਜਨੀ ਆਦਿ ਦੇ ਕਮਾਲਾਤ ਦੇਖ ਕੇ ਗਵਰਨਰ ਜਨਰਲ ਤੇ ਕਮਾਂਡਰ ਇਨ ਚੀਫ ਆਦਿ ਵੱਡੇ ਵੱਡੇ ਅਫਸਰ ਹੈਰਾਨ ਰਹਿ ਗਏ ਤੇ ਸਭ ਪਾਸਿਆਂ ਤੋਂ ਵਾਹ ਵਾਹ ਦੇ ਆਕਾਸ਼ ਤੋੜ ਜੈਕਾਰੇ ਸਜਾਏ ਗਏ। ਖਾਲਸਾ ਤੋਪਖਾਨੇ ਦੀ ਗੋਲਾਬਾਰੀ ਹੈਰਾਨ ਕਰ ਦੇਣ ਵਾਲੀ ਸੀ। ਵਾਰੋ-ਵਾਰੀ ਦੋਹਾਂ ਧਿਰਾਂ ਵੱਲੋਂ ਪ੍ਰੀਤੀ ਭੋਜਨ ਹੋਏ। ਇੱਕ ਦੂਜੇ ਨਾਲੋਂ ਵੱਧ ਵੱਧ ਕੇ ਤੋਹਫ਼ੇ ਦਿੱਤੇ ਗਏ। ਇਸ ਮਿਲਣੀ ਵਿੱਚ ਕਈ ਜ਼ਰੂਰੀ ਰਾਜਸੀ ਮਾਮਲੇ ਨਿਬੇੜੇ ਗਏ। ਇਹਨਾਂ ਵਿੱਚ ਇੱਕ ਗੱਲ ਇਹ ਕਿ ਸ਼ਹਿਜ਼ਾਦਾ ਖੜਕ ਸਿੰਘ ਨੂੰ ਮਹਾਰਾਜ ਦਾ ਵਲੀਅਹਿਦ ਵੀ ਮੁਕੱਰਰ ਕਰਨਾ ਸੀ, ਜਿਸ ਦੀ ਬਹੁਤ ਸਾਰਿਆਂ ਦਰਬਾਰੀਆਂ ਤਾਇਦ ਕੀਤੀ, ਪਰ ਇਹਨਾਂ ਵਿੱਚੋਂ ਕੇਵਲ ਇੱਕ ਬੀਰ ਬਹਾਦਰ ਜੁਰਅਤ ਵਾਲਾ ਸਰਦਾਰ ਹਰੀ ਸਿੰਘ ਹੀ ਸੀ ਜੋ ਐਸਾ ਨਿਕਲਿਆ ਜਿਸ ਨੇ ਇਸ ਦੀ ਵਿਰੋਧਤਾ ਕੀਤੀ। ਆਪ ਨੇ ਦੱਸਿਆ ਕਿ ਜ਼ਾਤੀ ਤੌਰ ਪਰ ਮੇਰੇ ਦਿਲ ਵਿੱਚ ਸ਼ਹਿਜ਼ਾਦਾ ਖੜਕ ਸਿੰਘ ਲਈ ਭਾਰੀ ਸਤਿਕਾਰ ਹੈ ਅਤੇ ਇਹ ਗੱਲ ਸਮੂਹ ਖਾਲਸੇ ਪਰ ਸੂਰਜ ਵੰਤ ਰੋਸ਼ਨ ਹੈ ਕਿ ਮੇਰੀ ਸ਼ਹਿਜ਼ਾਦਾ ਖੜਕ ਸਿੰਘ ਨਾਲ ਗੂੜ੍ਹੀ ਮਿੱਤਰਤਾਈ ਹੈ। ਪਰ ਮੈਂ ਖਾਲਸਾ ਰਾਜ ਨੂੰ ਸਾਰੇ ਪੰਥ ਖਾਲਸੇ ਦੀ ਇੱਕ ਅਮਾਨਤ ਸਮਝਦਾ ਹਾਂ। ਇਸ ਦੀ ਵਾਗਡੋਰ ਕਿਸੇ ਦੇ ਹੱਥ ਸੌਂਪਣ ਲੱਗਿਆਂ ਕੁਝ ਹੋਰ ਵਧੇਰੇ ਸੋਚਣ ਦੀ ਲੋੜ ਹੈ। ਅਫ਼ਸੋਸ ਹੈ ਕਿ ਇਸ ਸਮੇਂ ਮਹਾਰਾਜਾ ਬਹੁਸੰਮਤੀ ਵੱਲ ਝੁਕ ਗਿਆ, ਜਿਸ ਦੇ ਭਿਆਨਕ ਨਤੀਜੇ ਸ਼ਾਹਜ਼ਾਦਾ ਖੜਕ ਸਿੰਘ ਦੇ ਤਖ਼ਤ 'ਤੇ ਬੈਠਦਿਆਂ ਹੀ ਜ਼ਾਹਰ ਹੋਣ ਲੱਗ ਪਏ। ਸੁੱਖ। ਇਸ ਮੁਲਾਕਾਤ ਦੇ ਛੇਕੜਲੇ ਦਿਨ ਇੱਕ ਮਿੱਤਰਤਾ ਦਾ ਅਹਿਦਨਾਮਾ ਲਿਖਿਆ ਗਿਆ, ਜਿਸ ਵਿੱਚ ਵਧੇਰਾ ਜ਼ਿਕਰ ਦਰਿਆ ਅਟਕ ਦੇ ਰਾਹ ਬਾਰੇ ਸੀ। ਨਵੇਂ ਅਹਿਦਨਾਮੇ ਵਿੱਚ ਸ਼ੇਰੇ ਪੰਜਾਬ ਲਈ ਬੜੇ ਸਤਿਕਾਰ ਭਰੇ ਸ਼ਬਦ ਵਰਤੇ ਗਏ ਸਨ। ਇਸ ਤਰ੍ਹਾਂ 1 ਨਵੰਬਰ ਸੰਨ 1831 ਈਸਵੀ ਨੂੰ ਦੋਵੇਂ ਧਿਰਾਂ ਆਪੋ ਆਪਣੇ ਇਲਾਕਿਆਂ ਵਿੱਚ ਪਰਤ ਗਈਆਂ। ਅਗਰ ਤੁਸੀਂ ਇਸ ਕਿਤਾਬ ਨੂੰ ਆਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।